ਦੇਖੇ ਰੇ ਦੇ ਵੀ ਨਹੀਂ ਰਹਾ ਉਹ ਉਹਨੂੰ ਪਤਾ ਸਾਰੀਆਂ ਚੀਜ਼ਾਂ ਦਾ ਇਹ ਹੱਲ ਹੋਣਾ ਚਾਹੀਦਾ ਡੰਡਾ ਸਾਹਿਬ ਨੂੰ ਲਾ ਦੇਣਾ ਚਾਹੀਦਾ ਉਹ ਜਿਹੜਾ ਹੈ ਕਿ ਬੈਠੇ ਆ ਉੱਥੇ ਪੁਖੜ ਤਾਂ ਤੇ ਉਹਨਾਂ ਦੀ ਜ਼ਿੰਦਗੀ ਬਹੁਤ ਵੇਰੀਏਬਲ ਹੈ ਜੇ ਕੁਝ ਹੋ ਗਿਆ ਫੇਰੇ ਹਿੰਦੂ ਹਿੰਦੂ ਭਵਨ ਨੂੰ ਇਹ ਝੰਨਾ ਪਊਗਾ ਉਸ ਤੋਂ ਕੋਈ ਆਸਾਨੀ ਦੋਲ ਨੂੰ ਕਿਸ ਤਰ੍ਹਾਂ ਦੇਖ ਦਿੰ ਨੂੰ ਜ਼ਰੂਰ ਲਗਾਤਾਰ ਢੱਲੇ ਵਾਲਾ ਸਾਹਿਬ ਪੁਖੜ ਤਾਂ ਤੇ ਬੈਠੇ ਨੇ ਆ ਸੇਕੂ ਭਾਰਤੀ ਸਰਕਾਰੀ ਟੀਮ ਦੀ ਆਈ ਆ ਉਹਨਾਂ ਨੂੰ ਤਾਂ ਸਾਹਮਣਾ ਵੀ ਕਰਨਾ ਪਿਆ ਕਿਸ ਤਰ੍ਹਾਂ ਚੱਜ ਰਿਹਾ ਦੇਖੋ ਰੇਟ ਦੇ ਸਮੇਂ ਦੇ ਵਿੱਚ ਨਾ ਸੇਕੂ ਫੋਰਸ ਦੇ ਵਿੱਚ ਭਰਤੀ ਕਰਦੇ ਸੀ ਜਾਂ ਕਰਦੇ ਸੀਗੇ ਪੁਲਿਸ ਦੇ ਵਿੱਚ ਹੁਣ ਸਿੱਖ ਨੂੰ ਨਾ ਤਾਂ ਪੁਲਿਸ ਭਰਤੀ ਕੀਤਾ ਜਾ ਰਿਹਾ ਹੈ ਸੈਂਟਰਲ ਪੁਲਿਸ ਫੋਰਸ ਦੇ ਵਿੱਚ ਨਾ ਫੌਟ ਨੇਵੀ 에 ਫੋਰਸ ਦੇ ਵਿੱਚ ਤੇ ਜਿਹੜਾ ਜ਼ਿਮੀਦਾਰ ਹੈ ਉਥੇ 2-3 ਪੁੱਤ ਹੁੰਦੇ ਆ ਤੇ ਇੱਕ ਤਾਂ ਉਹ ਭੇਜਦਾ ਸੀ ਨੇਜਾਂ ਦੇ ਵੇਲੇ ਫੌਜ ਦੇ ਵਿੱਚ ਜਾਂ ਪੁਲਿਸ ਦੇ ਵਿੱਚ ਤਾਂ ਜਾ ਕੇ ਜ਼ਿਮੀਦਾਰਤਾ ਜਗਾਰਾ ਚੰਦਾ ਸੀਗਾ ਤੇ ਲਾਲ ਬਹਾਦਰ ਸਾਤਸਰੀ ਦੇਖਕ ਬੜੇ ਕੱਟੜ ਹਿੰਦੂ ਸੀਗੇ ਉਹਨਾਂ ਨੇ ਕਿਹਾ ਸੀਗਾ ਜੈ ਜਵਾਨ ਜੈ ਕਿਸਾਨ ਤੇ ਦਿਵਾਨ ਵੀ ਸਿੱਖ ਹੁੰਦਾ ਤੇ ਕਿਸਾਨ ਵੀ ਸਿੱਖ ਹੁੰਦਾ ਹੁਣ ਜਦੋਂ ਅਸੀਂ ਪਾਕਿਸਤਾਨ ਤੋਂ ਆਏ ਆਂ ਤੇ ਇੱਥੇ ਅੰਨ ਦੀ ਕਮੀ ਸੀ ਸਿੱਖਣ ਆ ਕੇ ਹਰਿਆਣਾ Rajasthan UP ਇੱਥੇ ਪੰਜਾਬ ਦੇ ਵਿੱਚ ਇਹ ਸਾਰੀ ਕਮੀ ਖਤਮ ਕਰਤੀ ਸਰਪਲਸ ਕਰਤਾ ਇੰਡੀਆ ਐਕਸਪੋਰਟ ਕਰਤਾ ਅੰਨ ਪਰ ਸਿੱਖੀ ਸੁਣੀ ਨਹੀਂ ਜਾਂਦੀ ਹੈ ਕਿ ਕਿਸੇ ਵੀ ਦੇ ਵਿੱਚ ਸਾਡੇ ਉੱਤੇ ਜੋ ظلم ਹੋ ਰਿਹਾ ਹੈ ਜੋ ਬਾਦ ਤੇ ਮਨਖਾਂ ਤੇ ਮੋਦੀ ਸਰਕਾਰ ਨੇ ਨਿਸ਼ਤੇ ਕੀਤਾ ਕਿ ਜਿਹੜੇ ਸਿੱਖ ਗੱਦੀ ਦੀ ਗੱਲ ਕਰਦੇ ਹੋ ਉਹਨਾਂ ਨੂੰ ਅਸੀਂ ਮਾਰ ਦਾਂਗੇ ਤੇ ਕੈਨੇਡਾ ਤੋਂ ਵੀ ਤਿੰਨ ਸਿੰਘ ਗੋਰੀਨਾਂ ਮਾਰਦੇ ਆ ਤੇ ਪਕਾਣੀਆਂ ਦੇ ਵਿੱਚ ਤਰਕਤਾਰ ਸਿੰਘ ਨੂੰ ਜ਼ਹਿਰ ਦੇ ਕੇ ਮਾਰਤਾ ਪਾਕਿਸਤਾਨ ਦੇ ਵਿੱਚ ਕੋਹ ਮਾਰਤੇ ਹਰਿਆਣੇ ਦੇ ਵਿੱਚ ਦੀਪ ਸਿੰਘ ਨੂੰ ਮਾਰਤਾ ਪੰਜਾਬ ਦੇ ਵਿੱਚ ਮੁੱਛਵਾਲ ਨੂੰ ਮਾਰਤਾ ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਜਿਹੜੀ ਇੰਡੀਆ ਦੀ ਪੋਲਿਸੀ ਹੈ ਕਿ ਜਿਹੜਾ ਗੁਰਤਕ ਕਨਸੈਪਟ ਪੱਨੂ ਅਮਰੀਕਾ ਦਾ ਉਹਦੇ ਉੱਤੇ ਵੀ ਜਾਮ ਦਾ ਹਮਲਾ ਕਰਨ ਦੀ ਕੋਸ਼ਿਸ਼ ਦਿੱਤੀ ਪਰ ਅਮਰੀਕਨ ਇੰਟੈਲੀਜੈਂਸ ਨੇ ਫੜ ਲਿਆ ਤੇ ਅਮਰੀਕਾ ਨੇ ਅਮਰੀਕਾ ਦੇ ਅਖਬਾਰ ਨੇ ਵੋਲਟ ਸਟ੍ਰੇਟ ਟਾਈਮਸ ਤੇ ਵਿਨ ਕੈਨੇਡਾ ਦੀ ਵੱਡੀ ਖਬਰ 글로 ਉਨਨ ਸਿੱਖਾ ਕਹਿੰਦਾ ਕਿ ਮੋਦੀ ਦਾ ਮਿੱਤ ਸਾ ਦਾ ਇਹ ਵਿਚਾਰ ਹੈਗਾ ਜਿਹੜੇ ਸਿੱਖਾਂ ਦੀ ਪਾਲਿਸੀ ਦੇ ਮੁਕਾਬਲ ਇਹਨਾਂ ਨੂੰ ਬਤਲ ਕਰਾਇਆ ਜਾ ਰਿਹਾ ਹੈ ਸੋ ਇਹ ਸਾਨੂੰ ਪ੍ਰਾਈਮ ਮਿਨਿਸਟਰ ਦੇ ਲੈਵਲ ਤੋਂ ਕਤਲ ਕਰਾਉਣਾ ਹੈ ਕਿ ਸਾਡੀ ਜਾਨ ਇੱਥੇ ਵੀ ਮਫੂਦ ਨਹੀਂ ਕਿ ਬਾਦ ਦੇ ਮੌਕਾ ਵਿੱਚ ਵੀ ਮਫੂਦ ਨਹੀਂ ਹੈ ਤਾਂ ਫੇਰ ਚੰਗਾ ਹੈ ਕਿ ਅਸੀਂ ਇਹ ਲੈਣਾ ਹੋ ਜੀ ਇੱਥੇ on rent ਦਾ ਸਿਸਟਮ ਮਤਲਬ ਨਹੀਂ ਇਹ ਹੈ ਕਿ ਇੱਥੇ ਇੰਡੀਆ ਦੇ ਵਿੱਚ ਆਪਾਂ ਰਹੀਏ ਆਪਣਾ ਮੌਕਾ ਲੈਣਾ ਬਣਾ ਦੇਣਾ ਚਾਹੁੰਦਾ ਹੈ ਕਿ ਹੁਣ ਅੱਜ ਮੈਨੂੰ ਬੜਾ ਹੌਸਲਾ ਆਇਆ ਇਸ ਬੀਬੀ ਤੇ ਲੋਨੋ ਅਪਾਇੰਟ ਕਰਤਾ ਅ ਤੁਮ ਸਾਬ ਨੇ ਕਿ ਉਹ ਜਿਹੜੇ ਵੀ ਜ਼ੁਲਮ ਕੱਢਿੰਸ਼ੀਅਨ ਦੇ ਉੱਤੇ ਹੋਮ ਹੁੰਦੇ ਹੈ ਉਹਨਾਂ ਦਾ ਖਿਆਲ ਰੱਖੋਗੇ ਇਹਦਾ ਮਤਲਬ ਹੈ ਕਿ ਉਹ ਸਾਬ ਦਾ ਕਿ ਮੋਦੀ ਸਾਹਿਬ ਮਿਕਸ਼ਾ ਰਾਧਾ ਸਿੰਘ ਇਹ ਗੈਹ ਸੰਕਰ ਤੇ ਸਿਉਰਟੀ ਐਡਵਾਈਸਰ ਗੋਇੰ ਰੋਦਾ ਮੁਕੀ ਸੁਨਾ ਸਾਥ ਦਾ ਕੋਈ ਕੋਈ ਮੁਕੀ ਰੋਦਾ ਇਹਨਾਂ ਦੇ ਜੀਵਨ ਇਕੱਠੇ ਜਾਣ ਤੇ ਇਹਨਾਂ ਨੂੰ ਜੀਵਨ ਦੇ ਵਿੱਚ ਅਚੰਭੇ ਵਿੱਚ ਅੜਨਾ ਪਊਗਾ ਜਿਹੜਾ ਕੀ ਇਹਨਾਂ ਨੇ ਸਿੱਖੰਦਾ ਖਤਮ ਕਰਨਾ ਸ਼ੁਰੂ ਕਰਤਾ ਮੁਕੀ ਸਾਥ ਤੇ ਮਿਰਚਾਂ ਬਚ ਨਹੀਂ ਸਕਦੇ ਇਹਨਾਂ ਦੇ ਟਿਕੇ ਸਵਾਰ ਤੋਂ ਤੇ ਇਹਨਾਂ ਦੀ ਸੁਰੱਖਿਆ ਵਧਾ ਦਿਓ ਸਾਰਾ ਕੁਝ ਕਰ ਦਿਓ ਪਰ ਅਸੀਂ ਬੜੇ ਨਿਰਾਸ਼ ਹਾਂ ਕਿ ਐਹੋ ਜਿਹਾ ਬਤੀਰਾ ਇੱਕ ਜਿਹੜਾ ਹਿੰਦੂ ਸਾਨੂੰ ਛੋਟੇ ਹੁੰਦੇ ਆ ਕਹਿੰਦਾ ਕਿ ਸਾਡਾ 9 ਮਾਸ ਦਾ ਰਿਸ਼ਤਾ ਤੇ ਗਾਂਧੀ ਸਾਡਾ ਬਾਪੂ ਹੈ ਤੇ ਮੈਨ ਸਾਡਾ ਚਾਚਾ ਤੇ ਇਤੋ ਤੱਕ ਉਹ ਸਾਹਬ ਕਰਤਾ ਅਸੀਂ ਬੜੇ ਨਫਰਤ ਦੇ ਨਾਲ ਖੜੇ ਪਏ ਹਾਂ ਤੇ ਰਾਜ ਵੀ ਅਸੀਂ ਲੈਣੇ ਤੇ ਆ ਬਿਠੋਏ ਸੀ ਚੌੜਾ ਸਾਹਿਬ ਨੇ ਲੈ ਲਿਆ ਜਿਵੇਂ ਇੱਕ ਬੰਦੇ ਸੈਂਟਰ ਤੇ ਜਿੰਦੂ ਕਵਾ ਦੇ ਨਾਲ ਚੱਲਦੇ ਆ ਉਹ ਹੁਣ ਸੁਰੱਖਤ ਨਹੀਂ ਰਹੇ ਕਿ ਕੋਈ ਵੀ ਹੋਵੇ ਜਿਹੜਾ ਸਿੱਖ ਸੰਕਰ ਦੇ ਨਾਲ ਚੱਲਦਾ ਉਹਦੀ ਸੁਰੱਖਿਆ ਤੋਂ ਕੋਈ ਮੰਨਤ ਸਾਥ ਹੁੰਦਾ ਕਿ ਉਹ ਸੁਰੱਖਤ ਨਹੀਂ ਹੈ ਜਿਹਾ ਤੁਸੀਂ ਅੰਮ੍ਰਿਤਸਰ ਦੀ ਚੋਨਾ ਜ਼ਾਮ ਨੂੰ ਪਾਸ ਕਰਦੇ ਹੁੰਦਾ ਇਹ ਕਾਨੂੰਨ ਦੇਖੋ ਜਿਹੜਾ ਕਾਨੂੰਨ ਹੈ ਨਾ ਉਹ ਉੱਥੇ ਸਿਰਫ ਇੱਕ ਸਜ਼ਾ ਮੰਨਸਾ ਦਿੰਦਾ ਤੇ ਸਜ਼ਾ ਤਾਂ ਹਿੰਦੂਗੋਤਲੇ ਉਹਨਾਂ ਦੇ ਉੱਤੇ ਕੇਸ ਕਰਦੇ ਹੁੰਦੇ ਆ ਦੂਰੀ ਵਾਰੀ ਇਹ ਨਹੀਂ ਮੰਨ ਸਕਦਾ ਅਕਾਲ ਤਖਤ ਸਾਹਿਬ ਤੋਂ ਜੇ ਅਕਾਲ ਤਖਤ ਸਾਹਿਬ ਨੇ ਗੂੜਾ ਡੰਡ ਦੇਣਾ ਫਿਰ ਸੁਖਬੀਰ ਸਿੰਘ ਨੇ ਆਪ ਮੰਨਿਆ ਅਕਾਲ ਤਖਤ ਸਾਹਿਬ ਤੋਂ ਕਿ ਮੈਂ ਸੈਕਿੰਡ ਨੂੰ ਆਰਡਰ ਕੀਤਾ ਸਿੱਖਾਂ ਨੂੰ ਕਤਲ ਕਰਨ ਦਾ ਤੇ ਮੈਂ ਆਪ ਆਰਡਰ ਦਿੱਤੇ ਹੈ ਕਿ ਇਹ ਸਰਸੋ ਵਾਲਾ ਸਾਧਾ ਉਹਨੂੰ ਮਾਫ਼ ਕੀਤਾ ਜਾਵੇ ਮੈਂ ਆਰਡਰ ਦਿੱਤੇ ਹੈ ਕਿ 92 ਲੱਖ ਜਿਹੜਾ ਬੋਲਕਾ ਸ਼ੋਮੀ ਕੰਦੀ ਕੰਸਾ ਸੀਗਾ ਉਹ ਇਸ਼ਤਿਹਾਰ ਬਾਜ਼ੀ ਦੇ ਉੱਤੇ ਖਰਚ ਹੋਇਆ ਸੋ ਮੇਰਾ ਮਤੂਰਾ ਤੇ ਸੁਖਵੀਰ ਵੀ ਉਸੇ ਰਾਹ ਜਾਊਗਾ ਕਿ ਬਾਕੀ ਦੀ ਕਮੇਟੀ ਵੀ ਉਸੇ ਰਾਹ ਜਾਊਗੀ ਤੇ ਗੈਰ ਜ਼ਿੰਮੇਵਾਰ ਬਿਆਨ ਨਹੀਂ ਕੀਤੇ ਕਿ ਸਿੱਖ ਨੂੰ ਜੋ ਕਰਦੇ ਉਹਨਾਂ ਦੀ ਮਿਆਦ ਖਤਮ ਹੋਈ ਹੋਈ ਹੈ 14 ਸਾਲ ਤੋਂ 14 ਸਾਲ ਤੋਂ ਉਹਨਾਂ ਦੇ ਰਿਕਸ਼ਨ ਵੀ ਨਹੀਂ ਹੋ ਰਹੇ ਇਹ ਸੁਖਵੀਰ ਕਹਿੰਦੇ ਆ ਕਿ ਜਨਰਲ ਸਾਹਿਬ ਕੋ ਸਾਰਾ ਕੁਝ ਇਹ ਜਿਹੇ ਜਨਰਲ ਸਾਹਿਬ ਰਾਖਾ ਸਾਹਿਬ ਦੇ ਸਕਦਾ ਹੈ ਕਿ ਬਿਜਾਈ ਦਾ ਇਹ ਜਿਹੜਾ 다운 ਸਰ ਮੰਨ ਲਿਓ ਜਿਹੜੀ ਸੱਗ ਰਿਹਾ ਹੈ ਉਹ ਜੋ ਕੋਈ 27 ਤੱਕ ਸਾਡੇ ਪਿਕਟਪ ਉਹ ਕਰਦਾ ਸਿੱਖ ਹੈ ਉਹ ਇਸ ਲਈ ਦਖਾਤਾ ਕਿ ਸਿੱਖਾਂ ਦੀ ਬਾਤ ਸੇ ਹੋਵੇ ਟੈਨ ਹੈ ਕਿ ਜਿਹੜਾ ਸੁਪਰੀਮ ਕੋਰਟ ਫੈਸਲਾ ਕਰਦੇ ਹੈ ਉਹ ਦਿੱਤੋਂ ਉੱਤੋਂ ਵੀ ਅਕਾਲ ਤਖਤ ਸਾਹਿਬ ਕਰ ਸਕਦੇ ਹੈ ਜੀ ਸੋ ਅਸੀਂ ਤਾਂ ਤੱਕ ਹੱਥੋਂ ਦਾ ਫੈਸਲਾ ਉਹਨਾਂ ਚਲਾਉਣੇ ਹੈ ਕਿ ਇਹ ਬਾਤ ਸ਼ਾਹੀ ਦਾ ਫੈਸਲਾ ਹੈ सुप्रीम कोर्ट ता ने बराबर फैसला किया इंदिरा गांधी ने चलाई से फिर वाजपाई साहब कहेंगे दुर्गा माता अगवाणी साहब कहें कि चार महीने पहला हो जाना चाहिए जो सोवियत यूनियन की ਬਤਾਨੀ ਆਂਦੇ ਤੇ ਆਪਣੀ ਫੌਜ ਦੇ ਨਾਲ ਸਾਡੇ ਉੱਤੇ ਹਮਲਾ ਕਰਤਾ ਦਰਬਾਰ ਸਾਹਿਬ ਦੇ ਸਾਡੇ ਨੌਜਵਾਨ ਲੀਡਰਸ਼ਿਪ ਕਰਤੇ ਸੰਜਨ ਸਿੰਘ ਢਿੰਗਾਂ ਵਾਲਾ ਜਨ ਸਵੇਤ ਸਿੰਘ ਨੇ ਮੋਰਚਾ ਸਾਰਾ ਤਿੱਖਾ ਕੀਤਾ ਸੀਗਾ ਉਸ ਨੂੰ ਸਰਕਾਰੀ ਤੌਰ ਤੇ ਉੱਤੇ ਸਨਮਾਨ ਦੇ ਨਾਲ ਉਹਦਾ ਸਰਤਾ ਸਨਸਾਰ ਨਹੀਂ ਕੀਤਾ ਜਬ ਇਹਮਤ ਸਾਹਿਬ ਜਾਂਦੀ ਨੇ ਵੀ ਹਮਲਾ ਕੀਤਾ ਸੀਗਾ ਫੇ ਉਹ ਵੀ ਆਪਣੀ ਮੌਤੇ ਨਹੀਂ ਮਰਿਆ ਹੈਗਾ ਤੇ ਜਿਹੜਾ ਹਮਲਾ ਕਰਦਾ ਉਹ ਆਪਣੀ ਮੌਤੇ ਕਦੇ ਮਰਿਆ ਨਹੀਂ ਹੈ ਜਿਵੇਂ ਜੈਲ ਸਿੰਘ ਵੀ ਆਪਣੀ ਮੌਤੇ ਨਹੀਂ ਮਰੇ ਦੇਖੋ ਪ੍ਰੈਜ਼ੀਡੈਂਟ ਆਫ ਮੇਸੇ ਸੀ ਤੇ ਉਹਨਾਂ ਨੇ ਵੀ ਆਰਡਰ ਦੀ ਟਾਈਟ ਪੇਟ੍ਰੀ ਸਿਟੀ ਉਹ ਵੀ ਆਪਣੀ ਮੌਤੇ ਨਹੀਂ ਮਰੇ ਹੈ ਨਹੀਂ ਹੈ ਬ੍ਰਿਟਿਸ਼ ਸਾਹਿਬ ਨੂੰ ਕਹੋ ਨਾ ਸਿਰੇ ਥੜਾਓ ਤੁਹਾਨੂੰ ਪਤਾ ਹੈਗਾ ਕੀ ਇਹ ਇਹ ਤਕਲੀਫਾਂ ਹੈ ਕਿ ਨਾ ਦਿਆਂ ਤੇ ਤੁਸੀਂ ਹੱਲ ਕਰੋ ਹੈ ਨਾ ਉਹਨਾਂ ਇੰਜਨ ਨੂੰ ਜੇ ਕੋੜੇ ਹੈਗਾ ਤੇ ਸੀਟੀ ਮਾਰੇ ਤਾਂ ਉਹ ਹੀ ਹੱਲ ਹੋ ਜਾਂਦਾ ਹੈ ਕਿ ਰਵਿੰਦਰ ਵੀ ਜਿੰਦਾ ਹੈ ਉਹਨੂੰ ਪਤਾ ਸਾਰੀਆਂ ਚੀਜ਼ਾਂ ਦਾ ਇਹ ਹੱਲ ਹੋਣਾ ਚਾਹੀਦਾ ਗੱਲਾ ਸਾਹਿਬ ਨੂੰ ਲਾ ਦੇਣਾ ਚਾਹੀਦਾ ਹੈ ਉਹ ਜਿਹੜਾ ਹੈ ਕਿ ਬੈਠੇ ਆ ਉੱਥੇ ਕੋਕੜ ਕਾਮ ਤੇ ਤੇ ਉਹਨਾਂ ਦੀ ਜ਼ਿੰਦਗੀ ਬਹੁਤ ਵੈਜੇਬਲ ਹੈ ਜੇ ਕੁਝ ਹੋ ਗਿਆ ਫਿਰ ਇਹ ਹਿੰਦੂਸਤਨ ਤੋਂ ਭਵਨ ਨੂੰ ਇਹ ਝੰਨਾ ਪਹੁੰਚੂਗਾ ਕੁਝ ਨਾ ਮਸਾਂਦੀਦ ਨੂੰ ਕਿਸ ਤਰ੍ਹਾਂ ਦੇਖਦ ਨੂੰ ਜਰੂਰ ਲਗਾਤਾਰ ਥੰਲੇਵਾਲ ਸਾਹਿਬ ਕੋਲ ਤਾਂ ਪੇਠ ਨੇ ਆ ਸੇਤ ਭੁਗਤ ਦੀ ਸਰਕਾਰੀ ਟੀਮ ਵੀ ਆਈ ਆ ਉਹਨਾਂ ਨੂੰ ਤਾਂ ਸਾਹਮਣਾ ਵੀ ਕਰਨਾ ਪਿਆ ਕਿਸ ਤਰ੍ਹਾਂ ਜੱਜ ਦੇਖੋ ਰੇਟ ਦੇ ਸਮੇਂ ਦੇ ਵਿੱਚ ਨਾ ਸੈਕਲੂ ਫੌਜ ਦੇ ਵਿੱਚ ਭਰਤੀ ਕਰਦੇ ਸੀ ਜਾਂ ਕਰਦੇ ਸੀਗੇ ਪੁਲਿਸ ਦੇ ਵਿੱਚ ਹੁਣ ਸਿੱਖ ਨੂੰ ਨਾ ਤਾਂ ਪੁਲਿਸ ਭਰਤੀ ਕੀਤਾ ਜਾ ਰਿਹਾ ਹੈ ਸੈਂਟਰਲ ਪੁਲਿਸ ਫੋਰਸ ਦੇ ਵਿੱਚ ਨਾ ਫੋਰਸ ਨੇਵੀ ਐਫੋਰਸ ਦੇ ਵਿੱਚ ਤੇ ਜਿਹੜਾ ਜ਼ਿੰਮੇਵਾਰਤਾ ਹੈ ਉਹਦੇ 2 3 ਪੁੱਤ ਹੁੰਦੇ ਆ ਤੇ ਇੱਕ ਤਾਂ ਉਹ ਭੇਜਦਾ ਸੀ ਨੇਜਾਂ ਦੇ ਵੇਲੇ ਫੋਰਸ ਦੇ ਵਿੱਚ ਜਾਂ ਪੁਲਿਸ ਦੇ ਵਿੱਚ ਤਾਂ ਜਾ ਕੇ ਜ਼ਿੰਮੇਵਾਰਤਾ ਚੱਲਦਾ ਸੀਗਾ ਤੇ ਲਾਲ ਬਾਹਤਕ ਸ਼ਾਸਤਰੀ ਬੇਸ਼ੱਕ ਬੜੇ ਕੱਟੜ ਹਿੰਦੂ ਸੀਗੇ ਉਹਨਾਂ ਨੇ ਕਿਹਾ ਸੀਗਾ ਜੈ ਜਵਾਨ ਜੈ ਕਿਸਾਨ ਤੇ ਜਵਾਨ ਵੀ ਸਿੱਖ ਹੁੰਦਾ ਤੇ ਕਿਸਾਨ ਵੀ ਸਿੱਖ ਹੁੰਦਾ ਹੁਣ ਜਦੋਂ ਅਸੀਂ ਪਾਕਿਸਤਾਨ ਤੋਂ ਆਏ ਆਂ ਤੇ ਇੱਥੇ ਅੰਨ ਦੀ ਕਮੀ ਸੀਗੀ ਸਿੱਖਣ ਆ ਕੇ ਹਰਿਆਣਾ, ਰਾਜਸਥਾਨ, ਯੂਪੀ ਇੱਥੇ ਪੰਜਾਬ ਦੇ ਵਿੱਚ ਇਹ ਸਾਰੀ ਕਮੀ ਖਤਮ ਕਰਤੀ ਸਰਪਲਸ ਕਰਤਾ ਇੰਡੀਆ ਐਕਸਪੋਰਟ ਕਰਤਾ ਹਨ ਪਰ ਸਿੱਖ ਦੀ ਸੁਣੀ ਨਹੀਂ ਜਾਂਦੀ ਹੈ ਕਿ ਕਿਸੇ ਵੀ ਦੇ ਵਿੱਚ ਸਾਡੇ ਉੱਤੇ ਜੋ ਗਲਮ ਹੋ ਰਹੀ ਹੈ ਜੋ ਬਾਹਰ ਦੇ ਮਨਖਾਂ ਤੇ ਮੋਦੀ ਸਰਕਾਰ ਨੇ ਨਿਸ਼ਤੇ ਦਿੱਤਾ ਹੈ ਕਿ ਜਿਹੜੇ ਸਿੱਖ ਗੱਦੀ ਦੀ ਗੱਲ ਕਰਨਗੇ ਉਹਨਾਂ ਨੂੰ ਅਸੀਂ ਮਾਰ ਦਾਂਗੇ ਤੇ ਕੈਨੇਡਾ ਤੋਂ ਵੀ ਤਿੰਨ ਸਿੰਘ ਗੋਰੀਨਾਂ ਮਾਰਦੇ ਆ ਤੇ ਪ੍ਰਤਾਣੀਆਂ ਦੇ ਵਿੱਚ ਤਰਕਾਰ ਸਿੰਘ ਨੂੰ ਜੈ ਜੇ ਕੇ ਮਾਤ ਪਾਕਿਸਤਾਨ ਦੇ ਵਿੱਚ ਕੋ ਮਹਾਰਤੇ ਹਨ ਅਗਿਆਨੇ ਦੇ ਵਿੱਚ ਦੀਪ ਚੰਦ ਚਿੱਤਗੁੰਮਾਰ ਪੰਜਾਬ ਦੇ ਵਿੱਚ ਮੋਹਸੇਵਾਲ ਨੂੰ ਮਾਰਤਾ ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਜਿਹੜੀ ਇੰਡੀਆ ਦੀ ਪਾਲਿਸੀ ਹੈ ਕਿ ਜਿਹੜਾ ਗੁਰਤਕ ਕੌਨਸੈਂਟ ਪਨੂ ਅਮਰੀਕਾ ਦਾ ਉਹਦੇ ਉੱਤੇ ਵੀ ਜਾਮ ਦਾ ਹਮਲਾ ਕਰਨ ਦੀ ਖੋਸ਼ੀ ਦਿੱਤੀ ਪਰ ਅਮਰੀਕਨ ਇੰਟੈਲੀਜੈਂਸ ਨੇ ਫੜ ਲਿਆ ਤੇ ਅਮਰੀਕਾ ਨੇ ਅਮਰੀਕਾ ਦੇ ਅਖਬਾਰ ਨੇ ਵੋਇਸ ਆਫ ਟਾਈਮਸ ਤੇ ਗ੍ਰੀਨ ਕੈਨੇਡਾ ਦੀ ਵੱਡੀ ਅਖਬਾਰ ਗਲੋਬ ਉਨਨ ਸਿੱਖਾ ਕਹਿੰਦਾ ਕਿ ਮੋਤੀ ਦਾ ਮਿੱਕ ਸਾ ਦਾ ਇਹ ਵਿਚਾਰ ਹੈਗਾ ਜਿਹੜੇ ਸਿੱਖਾਂ ਦੀ ਪਾਲਿਸੀ ਦੇ ਮੁਕਾਬਲ ਇਹਨਾਂ ਨੂੰ ਬਤਲ ਕਰਾਇਆ ਜਾ ਰਿਹਾ ਹੈ ਸੋ ਇਹ ਸਾਨੂੰ ਪ੍ਰਾਈਮ ਮਿਨਿਸਟਰ ਦੇ ਲੈਵਲ ਤੋਂ ਮਤਲਬ ਕਰਾਉਣਾ ਹੈ ਕਿ ਸਾਡੀ ਜਾਨ ਇੱਥੇ ਵੀ ਮਕਬੂਲ ਨਹੀਂ ਤੇ ਬਾਹਰ ਦੇ ਮੌਕਾ ਵਿੱਚ ਵੀ ਮਕਬੂਲ ਨਹੀਂ ਹੈ ਤਾਂ ਫੇਰ ਚੰਗਾ ਹੈ ਕਿ ਅਸੀਂ ਇਹ ਲੈਣਾ ਹੋ ਜੀ ਇੱਥੇ ਉਹ ਰੈਡ ਦਾ ਸਿੱਟਾ ਮਤਲਬ ਇਹ ਇਹ ਹੈ ਕਿ ਇੱਥੇ ਐਨ.ਡੀ.ਆ ਦੇ ਵਿੱਚ ਆਪਾਂ ਰਹੀਏ ਆਪਣਾ ਮੌਕਾ ਲੈਣਾ ਬਣਾ ਦੇਣਾ ਚਾਹੁੰਦਾ ਕਿ ਹੁਣ ਅੱਜ ਮੈਨੂੰ ਬੜਾ ਹੌਂਸਲਾ ਆਇਆ ਇਸ ਬੀਬੀ ਤੇ ਲੋਨੋ ਅਪਾਇੰਟ ਕਰਤਾ ਆ ਡੰਪ ਸਾਹਿਬ ਨੇ ਕਿ ਉਹ ਜਿਹੜੇ ਵੀ ਧਰਮ ਦਾ ਡਿਵਿਨਸ਼ਨ ਉੱਤੇ ਹੌਂਸਲੇ ਹੈ ਉਹਨਾਂ ਦਾ ਖਿਆਲ ਰੱਖੋ ਵੀ ਇਹਦਾ ਮਤਲਬ ਹੈ ਕਿ ਉਹਨ ਸਾਬ ਦਾ ਕਿ ਮੋਦੀ ਸਾਹਿਬ ਮਿਕਸ਼ਾ ਰਾਧਾ ਸਿੰਘ ਇੱਕ ਗੈਰ ਸੰਕਰ ਸਿਉਰਟੀ ਐਡਵਾਈਸ ਗੋਇੰਗ ਰੋਦਾ ਮੁਕੀ ਸੁਨਾ ਸਾਥ ਦਾ ਕੋਈ ਕੋਈ ਮੁਕੀ ਰੋਦਾ ਇਹਨਾਂ ਦੇ ਜੀ ਗ੍ਰੰਥ ਇਕੱਠੇ ਜਾਣ ਕੇ ਇਹਨਾਂ ਨੂੰ ਚੀਤ ਦੇ ਵਿੱਚ ਅਚੰਤ ਵਿੱਚ ਪੜਨਾ ਪਊਗਾ ਜਿਹੜਾ ਕੀ ਇਹਨਾਂ ਨੇ ਸਿੱਖਾਂ ਦਾ ਰਤਨ ਕਰਨਾ ਸ਼ੁਰੂ ਕਰਤਾ ਮੋਤੀ ਸਾਥ ਤੇ ਮਿਛਾ ਹ ਬਚ ਨਹੀਂ ਸਕਦੇ ਜਿੰਨੇ ਜਿੱਥੇ ਸਵਾਰ ਫੋਨ ਦੇ ਤੇ ਇਹਨਾਂ ਦੀ ਸਰਦਸ਼ਾ ਵਧਾ ਦਿਓ ਸਾਰਾ ਕੁਝ ਕਰ ਦਿਓ ਪਰ ਅਸੀਂ ਬੜੇ ਨਿਰਾਸ਼ ਹਾਂ ਕਿ ਇਹੋ ਜਿਹਾ ਬਤੀਰਾ ਇੱਕ ਜਿਹੜਾ ਹਿੰਦੂ ਸਾਨੂੰ ਛੋਟੇ ਹੁੰਦੇ ਆਂ ਕਹਿੰਦੇ ਸਾਡਾ 9 ਮਾਸ ਦਾ ਮਿਸ਼ਤਾ ਤੇ ਗਾਂਧੀ ਸਾਡਾ ਬਾਪੂ ਹੈ ਤੇ ਮੈਨ ਸਾਡਾ ਚਾਚਾ ਹੈ ਤੇ ਇਥੋਂ ਤੱਕ ਸਾਬ ਕਰਤਾ ਅਸੀਂ ਬੜੇ ਨਫਰਤ ਦੇ ਨਾਲ ਖੜੇ ਪਏ ਹਾਂ ਕਿ ਰਾਜ ਵੀ ਅਸੀਂ ਲੈਣੇ ਤੇ ਆ ਗਿਠੋਏ ਇਹ ਚੌੜਾ ਸਾਹਿਬ ਨੇ ਲੈ ਹੀ ਲਿਆ ਜਿਵੇਂ ਇੱਕ ਬੰਦੇ ਸੈਂਟਰ ਤੇ ਜਿੰਦੂ ਕੋਰ ਦੇ ਨਾਲ ਚੱਲਦੇ ਆ ਉਹ ਹੁਣ ਸੁਰੱਖਿਤ ਨਹੀਂ ਰਹੇ ਕਿ ਕੋਈ ਵੀ ਹੋਵੇ ਜਿਹੜਾ ਸਿੱਖ ਹੈ ਸੈਂਟਰ ਦੇ ਨਾਲ ਚੱਲਦਾ ਉਹਦੀ ਸੁਰੱਖਿਆ ਤੋਂ ਕੋਈ ਮੰਨਤਕ ਹੁੰਦਾ ਕਿ ਉਹ ਸੁਰੱਖਿਤ ਨਹੀਂ ਹੈ ਐਸਾ ਕਿ ਇਹ ਅੰਮ੍ਰਿਤ ਦੀ ਚੋਨਾਜ਼ਾ ਵੀ ਬਾਤ ਕਰਦੇ ਕੋਈ ਨਹੀਂ ਕਰਦਾ ਇਹ ਪੰਥ ਦੇਖੋ ਜਿਹੜਾ ਕਾਨੂੰਨ ਹੈ ਨਾ ਉਹ ਉੱਥੇ ਸਿਰਫ ਇੱਕ ਸਜ਼ਾ ਮੰਨਦਾ ਜੀ ਤੇ ਸਜ਼ਾ ਤਾਂ ਹਿੰਦੂ ਗਵਰਨਮੈਂਟ ਨੇ ਉਹਨਾਂ ਦੇ ਉੱਤੇ ਕੇਸ ਕਰ ਦਿੱਤੇ ਆ ਬਿਊਰੀ ਵਾਰੀ ਇਹ ਨਹੀਂ ਮੰਨ ਸਕਦਾ ਅਕਾਲ ਤਖਤ ਸਾਹਿਬ ਕੋ ਜੇ ਅਕਾਲ ਤਖਤ ਸਾਹਿਬ ਨੇ ਗੂੜਾ ਡੰਡ ਦੇਣਾ ਫਿਰ ਸੁਖਬੀਰ ਸਿੰਘ ਨੇ ਆਪ ਮੰਨਿਆ ਅਕਾਲ ਤਖਤ ਸਾਹਿਬ ਦੇ ਕਿ ਮੈਂ ਸੈਣ ਨੂੰ ਆਰਡਰ ਕੀਤਾ ਸਿੱਖਾਂ ਨੂੰ ਕਤਲ ਕਰਨ ਦਾ ਤੇ ਮੈਂ ਆਪ ਆਰਡਰ ਦਿੱਤੇ ਹੈ ਕਿ ਇਹ ਸਰਸੋ ਵਾਲਾ ਸਾਹਬ ਹੈ ਉਹਨੂੰ ਮਾਫ਼ ਕੀਤਾ ਜਾਵੇ ਮੈਂ ਆਰਡਰ ਦਿੱਤੇ ਹੈ ਕਿ 92 ਲੱਖ ਜਿਹੜਾ ਬੋਲਤ ਦਾ ਸ਼ੋਮੀ ਕੰਨੀ ਕੰਤਸਿਕਾ ਉਹ ਇਸ਼ਤਿਹਾਰ ਬਾਜ਼ੀ ਦੇ ਉੱਤੇ ਖਰਚ ਹੋਇਆ ਸੋ ਮੇਰਾ ਮਤਲਬ ਹੈ ਕਿ ਸੁਖबीर ਵੀ ਨਹੀਂ ਉਸੇ ਰਾਹ ਜਾਊਗਾ ਕਿ ਬਾਕੀ ਦੀ ਕਮੇਟੀ ਵੀ ਉਸੇ ਰਾਹ ਜਾਊਗੀ ਕਿ ਗੈਰ ਜ਼ਿੰਮੇਵਾਰ ਬਿਆਨ ਨਹੀਂ ਕੀਤੇ ਕਿ ਸਿਟੀ ਸੁਪਰ ਕਮਿਊਨਿਟੀ ਦੀ ਮਿਆਦ ਖਤਮ ਹੋਈ ਹੋਈ ਹੈ ਕਿ ਨਾ 14 ਸਾਲ ਤੋਂ 14 ਸਾਲ ਤੋਂ ਉਹਨਾਂ ਦੇ ਇਲੈਕਸ਼ਨ ਵੀ ਨਹੀਂ ਹੋ ਰਹੇ ਕਿ ਸੁਖਬੀਰ ਮੰਨਿਆ ਕਿ ਕਹਿੰਦੇ ਹਾਰਦਪਤ ਸਾਹਿਬ ਦਾ ਸਾਰਾ ਕੁਝ 3 ਜੀ ਦੇ ਬਲਵਾਂ ਤੋਂ ਨਾ ਹਾਰਦਪਤ ਸਾਹਿਬ ਦੇ ਸਕਦਾ ਹੈ ਕਿ ਬਿਲਾਵੀ ਦਾ ਕੰਮ ਕਰੇ ਇਹ ਜਿਹੜਾ ਅਨਸਾਰ ਮੰਨ ਲਿਓ ਕਿ ਜਿਹੜੀ ਸਟੈਟਸ ਹੈ ਨਾ ਜੋ ਕੋਲ ਸਪਟਾਲ ਤੱਕ ਸਾਡਾ